ਬਾਬਾ ਜੀ ਦੇ ਸਥਾਨ ਤੇ ਸ਼ਹੀਦਾਂ ਸਾਹਿਬ ਵਿਖੇ ਵੀਰ ਹੋਣੀ ਸੇਵਾ ਕਰਦੇ ਹੁੰਦੇ ਆ ਤੇ ਉੱਥੇ ਅੰਦਰ ਅਹ ਵੀਰ ਕਿੱਥੇ ਸੇਵਾ ਕਰਦੇ?
ਆਪਾਂ ਨਿਸ਼ਾਨ ਸਾਹਿਬ ਲਾਗੇ ਬਾਬਾ ਜੀ, ਪੱਕੀ ਸੇਵਾ ਉੱਥੇ ਕਰੀ ਦੀ ਹੈ।
ਹਾਂਜੀ, ਤੇ ਵੀਰ ਅਹ, ਕੋਈ ਏਦਾਂ ਦੀ ਗੱਲਬਾਤ ਜਿਹੜੀ ਸੰਗਤ ਨਾਲ ਸਾਂਝੀ ਕਰਨੀ, ਕਿਉਂਕਿ ਤੁਸੀਂ ਤਾਂ ਆਉਂਦੇ ਰਹਿੰਦੇ ਆ।
ਬਾਬਾ ਜੀ, ਅਸੀਂ ਆਪਾਂ ਅਸੀਂ ਆਉਂਦੇ ਚਾਰ ਸਾਲ ਹੋ ਗਏ ਆ, ਜਿਹੜਾ ਵੀ ਰੈਗੂਲਰ ਚੁਪਹਿਰਾ ਕੱਟਣ ਦੇ ਅਸੀਂ ਸੇਵਾ ਲਾਉਂਦੇ ਜਿਹੜੀ। ਤੇ ਇਦਾਂ ਹੀ ਕਿ ਨਾ ਮੇਰੀ ਨਾ ਕੁਝ ਚਿਰ ਪਹਿਲਾਂ, ਅੱਜ ਤੋਂ ਸਾਲ ਪਹਿਲਾਂ ਦੀ, ਡੇਢ ਸਾਲ ਪਹਿਲਾਂ ਦੀ ਗੱਲ ਹੈ, ਮੇਰੀ ਐਕਸੀਡੈਂਟ ਹੋ ਗਿਆ, ਮੋਟਰਸਾਈਕਲ ਤੋਂ ਵੱਜ ਗਿਆ। ਆਹ ਸ਼ਨੀਵਾਰ ਹੀ ਰਾਤ ਨੂੰ ਸ਼ਹੀਦਾਂ ਸਾਹਿਬ ਆਉਣ ਡੇ ਹਾਂ, ਕਹਿੰਦੇ ਵੀ ਰਾਤ ਦੀ ਸੇਵਾ ਵੀ ਲਾਉਣੀ ਹੈ। ਰਾਤ ਦੀ ਸੇਵਾ ਲਾਉਣ ਆਉਣ ਡੇ, ਰਾਹ 'ਚ ਮੇਰਾ ਐਕਸੀਡੈਂਟ ਹੋ ਗਿਆ, ਆਹ ਲੱਤ ਟੁੱਟ ਗਈ ਆ ਤੇ ਅਗਲੀ ਵੱਡੀ ਜਿਹੜੀ ਟੁੱਟ ਗਈ ਲੱਤ, ਰਾੜ- ਅ, ਲੱਤ ਦੀ, ਆਹ ਲੱਤ ਦੀ।
ਤੁਹਾਡੀ ਲੱਤ ਵੀ? ਅੱਛਾ ਜੀ।
ਤੇ ਮੁੜ ਕੇ ਫਿਰ ਨਾ ਸੰਗਤ ਕੇ ਸਾਰੇ ਸਾਡੇ ਸਾਰੇ ਸੇਵਾਦਾਰ ਕਹਿੰਦੇ ਵੀ ਨਹੀਂ, ਹੁਣ ਛੇ ਛੇ ਮਹੀਨੇ, ਪਰਿਵਾਰਕ ਮੈਂਬਰ ਵੀ ਕੋਈ ਛੇ ਛੇ ਮਹੀਨੇ ਕਹਿੰਦੇ ਨਹੀਂ ਉੱਠਿਆ ਜਾਣਾ। ਉਹ ਬਾਬੇ ਦੀ ਇੰਨੀ ਕੁ ਮਿਹਰ ਹੋਈ ਵੀ ਮੈਂ ਦੋ ਚੁਪਹਿਰੇ ਕੱਢੇ ਬਾਬਾ ਜੀ ਔਖੇ ਸੌਖੇ ਘਰੇ ਬਹਿ ਕੇ।
ਦੋ ਚੁਪਹਿਰੇ ਮਤਲਬ ਪੰਦਰਾਂ ਦਿਨ,
ਪੰਦਰਾਂ ਦਿਨ ਕੱਟੇ, ਪੰਦਰਾਂ ਤੋਂ ਵੀਹ ਦਿਨ ਕੱਟੇ ਲਾ ਲਓ ਵੀ ਕਿ ਨਾ ਘਰੇ ਬਹਿ ਗਏ। ਪੰਜੀਆਂ ਕਿ ਪੰਜੀ ਛੱਬੀ ਦਿਨ, ਚੌਵੀ ਪੰਜੀ ਦਿਨਾਂ ਬਾਅਦ ਚ ਐਤਵਾਰ ਆ ਗਿਆ। ਆਪਾਂ ਵਾਕਰ ਨਾਲ, ਮੇਰੇ ਨਾਲ ਮੇਰਾ ਮੁੰਡਾ ਨਾਲ ਗੱਡੀ ਤੇ ਲੈ ਗਿਆ, ਵਾਕਰ ਨਾਲ ਹੀ ਗਏ ਆ ਤੇ ਡੇਢ ਮਹੀਨੇ ਬਾਅਦ ਹੈ ਨਹੀਂ ਮਹਾਰਾਜ ਨੇ ਕਿਰਪਾ ਕੀਤੀ, ਵਾਕਰ ਵੀ ਤੇ ਹਾਕੀ ਵੀ ਛਡਾਤੀ। ਸੰਗ- ਸੇਵਾ ਕਰਨ ਆਉਣਾ ਆਪਾਂ।
ਤੇ ਹੁਣ ਸੇਵਾ ਕਰਨ ਆਉਂਦੇ।
ਮੇਰੇ ਤਾਏ ਜੀ, ਤਾਇਆ ਜੀ ਦੇ ਬੇਟੇ ਦਾ ਵਿਆਹ ਸੀ ਸਰੀਕੇ ਚੋਂ, ਮੈਂ ਉੱਥੇ ਸਗਨ ਤੇ ਨਹੀਂ ਗਿਆ, ਮੈਂ ਕੋਈ ਪ੍ਰੋਗਰਾਮ ਹੋਵੇ ਜਾਣਾ ਨਹੀਂ ਆ, ਬਸ ਗੁਰੂ ਘਰ ਆਉਣਾ ਤੇ ਆਉਣਾ, ਮੈਨੂੰ ਇੰਨੇ ਹੀ ਬਚਾਉਣ ਡਿਆ ਬਾਬਾ।
ਅੱਛਾ, ਘਰ ਕੋਈ ਵੀ ਪ੍ਰੋਗਰਾਮ ਹੋ, ਤਾਏ ਦੇ ਮੁੰਡੇ ਦਾ ਵੀ ਨਹੀਂ ਦੇਖਿਆ?
ਕੋਈ ਪ੍ਰੋਗਰਾਮ ਹੋਵੇ ਮੈਂ ਨਹੀਂ ਜਾਣਾ, ਸਗਨ ਦੇ ਨਾਮ ਮੈਂ ਗਿਆ ਨਹੀਂ ਜੇ ਸਰੀਕੇ 'ਚ, ਪਿਛਲੇ ਦੋ ਸਾਲ ਪਹਿਲਾਂ ਦੀ ਗੱਲ ਹੈ ਵੀ ਗੁਰੂ ਘਰ ਆਉਣਾ ਹੋਣਾ ਐਤਵਾਰ, ਜੋ ਮਰਜ਼ੀ ਹੋਏ,
ਅੱਛਾ,
ਐਤਵਾਰ ਕੋਈ ਫੰਕਸ਼ਨ ਹੋਵੇ, ਕੁਛ ਵੀ,
ਕੋਈ ਫੰਕਸ਼ਨ ਹੋਏ ਕੁਝ।
ਹਾਂਜੀ,
ਐਤਵਾਰ ਕੋਈ ਫੰਕਸ਼ਨ ਹੋਵੇ, ਇਹਨੇ ਨਹੀਂ ਕਿਤੇ ਨਹੀਂ ਜਾਣਾ, ਇਹਨੇ ਸ਼ਹੀਦਾਂ ਸਾਹਿਬ ਆਉਣਾ ਆਉਣਾ ਐਤਵਾਰ ਕੋਈ ਵੀ।
ਬਹੁਤ ਲੋਕਾਂ ਨੇ ਮੇਰੇ ਤੇ ਝੂਠੇ ਨਾਂ ਪਰਚੇ ਕਰਾਉਣ ਦੀ ਕੋਸ਼ਿਸ਼ ਕੀਤੀ, ਬਾਬੇ ਨੇ ਇੰਨੀ ਕੁ ਮਿਹਰ ਰੱਖੀ ਹੈ ਨਾ ਸ਼ਹੀਦਾਂ ਵਾਲੇ ਨੇ, ਉਹਨੇ ਬਚਾ ਤੁਹਾਨੂੰ ਵੀ ਐ ਬਾਬਾ ਪਾਣੀ ਵਾਂਗੂ ਬਾਹਰ ਕੱਢ ਦੇਣਾ ਕੰਨੋਂ ਫੜ ਕੇ ਵੀ ਨਹੀਂ ਇਹ ਸੇਵਾਦਾਰ ਹੈ ਸਾਡੇ ਤੇ ਇਹਨਾਂ ਨੂੰ ਕੁਛ ਨਹੀਂ ਹੁੰਦਾ ਨਾ। ਬੜੀਆਂ ਬੜੀਆਂ ਲੋਕਾਂ ਨੇ ਕੋਸ਼ਿਸ਼ਾਂ ਕੀਤੀਆਂ, ਪਰ ਮੈਂ ਇੱਥੋਂ ਨਹੀਂ ਹਟਿਆ, ਜੋ ਮਰਜ਼ੀ ਹੋ ਜੇ, ਲੜ ਨਹੀਂ ਛੱਡਣਾ।
ਮੈਂ ਲੜ ਨਹੀਂ ਛੱਡਿਆ
ਇਹਨੇ ਹੀ ਬਚਾਇਆ ਵਾ। ਮੇਰੀ ਸਿਸਟਰ ਦੀ ਮੈਰਿਜ ਸੀ, ਚਲੋ ਅਸੀਂ ਹਜ਼ਾਰ ਹਜ਼ਾਰ ਬੰਦੇ ਦਾ ਕਿਹਾ ਸੀ, ਪੰਦਰਾਂ ਅਹ ਬਾਰਾਂ ਸੌ ਬੰਦਾ ਹੋ ਗਿਆ। ਸਾਨੂੰ ਰੱਬ ਨੇ ਇੰਨੀ ਕੁ ਮਿਹਰ ਕੀਤੀ, ਕੋਈ ਚੀਜ਼ ਘਟਣ ਨਹੀਂ ਦਿੱਤੀ। ਇਹ ਬਰਕਤ ਆ ਵੀ ਪਾਉਂਦੇ, ਬਰਕਤ
ਆਪ ਹੀ ਬਰਕਤਾਂ।
ਵੈਸ਼ਨੋ ਵੈਸ਼ਨੋ ਪ੍ਰੋਗਰਾਮ ਵੀ ਬੜਾ ਵਧੀਆ, ਵੈਸ਼ਨੋ ਪ੍ਰੋਗਰਾਮ ਵੀ ਬੜਾ ਵਧੀਆ,
ਹਾਂਜੀ।
ਬੜਾ ਵਧੀਆ ਵੀ ਸਭ ਕੁਝ ਕਿਰਪਾ ਬੜੀ ਰਹੀ ਆ ਵੀ ਉਹਨੇ ਕੀ ਨਾ ਸਾਰਾ ਕੁਝ ਸਾਡਾ ਲੜ ਸਾਂਭਦਾ ਰਿਹਾ ਸਾਨੂੰ ਜਿੰਨਾ ਵੀ ਆ।
ਇਹ ਬਹੁਤ ਬਾਬੇ ਦੀ ਕਿਰਪਾ ਵਾ।
ਫਿਰ ਆਪਾਂ ਪਿਛਲੇ ਬਾਬੇ ਦੇ ਜਨਮ ਦਿਨ ਤੇ ਰਾਤ ਨੂੰ ਮੈਂ ਆਪਣੇ ਯਾਰ ਨੂੰ ਛੱਡਣ ਦੇ ਤੇ ਸੇਵਾ ਲਾਈ ਦੀ, ਆਪਾਂ ਲੰਗਰ ਲਾਈਦਾ ਤਿੰਨ ਦਿਨ, ਤੇ ਛੱਡਣ ਜਾਣ ਡੇ ਆ ਤੇ ਰਾਤ ਨੂੰ ਇਦਾਂ ਹੀ ਰੱਬ ਵੱਲੋਂ ਬ੍ਰੇਕ ਫੇਲ ਹੋ ਗਈ, ਪਤਾ ਨਹੀਂ ਕੀ ਬਣਿਆ ਭਾਣਾ, ਨਾ ਸਮਝ ਹੀ ਨਹੀਂ ਲੱਗੀ। ਗੱਡੀ ਸਿੱਧਾ ਛਪੈਦੇ 'ਚ ਵੱਜੀ, ਤੁਹਾਨੂੰ ਮੈਂ ਫੋਟੋ ਦਿਖਾਣਾ, ਬਹੁਤੀ ਗੱਲ ਹੈ, ਛਪੈਦੇ 'ਚ ਵੱਜੀ, ਮੈਨੂੰ ਝਰੀਟ ਤੱਕ ਨਹੀਂ ਆਈ, ਮੇਰੀ ਵਾਲੀ ਸਾਈਡ ਸਾਰੀ ਟੁੱਟ ਗਈ ਸਵਿਫਟ ਦੀ।